ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਜਿੱਥੇ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ, ਉੱਥੇ ਕਦੇ-ਕਦੇ ਆਪ ਜੀ ਦੇ ਨਾਲ ਗੁਰਬਾਣੀ ਇਤਿਹਾਸ ਜਾਂ ਗੁਰ ਇਤਿਹਾਸ ਦੀ ਸਾਂਝ ਵੀ ਪਾਈ ਜਾਂਦੀ ਹੈ। ਸੋ ਆਓ ਅੱਜ ਉਹਨਾਂ ਸਿੰਘਾਂ, ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਟੁੱਟੀ ਹੋਈ ਗੰਢੀ ਸੀ। ਦੇਖਣਾ ਹੋਵੇ ਟੁੱਟੀ ਸਾਡੀ ਸਾਰਿਆਂ ਦੀ ਹੋਈ ਹੈ ਲਗਭਗ। ਜਿਹੜਾ ਗੁਰੂ ਦਾ ਬਚਨ ਨਹੀਂ ਮੰਨਦਾ, ਗੁਰੂ ਨਾਲ ਟੁੱਟਿਆ ਹੁੰਦਾ ਹੈ। ਸਾਡੇ ਕਰੋੜਾਂ 'ਚੋਂ ਕੋਈ ਇੱਕ ਅੱਧਾ ਹੈ ਜਿਹੜਾ ਗੁਰੂ ਦੇ ਬਚਨਾਂ ਅਨੁਸਾਰ ਸਹੀ ਤਰੀਕੇ ਨਾਲ ਆਪਣਾ ਜੀਵਨ ਜਿਉਂਦਾ ਹੋਵੇ, ਨਹੀਂ ਤਾਂ ਬੇਦਾਵਾ ਤਾਂ ਲਗਭਗ ਅਸੀਂ ਵੀ ਸਾਰਿਆਂ ਨੇ ਦਿੱਤਾ ਹੀ ਹੈ, ਚਾਹੇ ਕਿਸੇ ਤਰੀਕੇ ਨਾਲ ਵੀ ਹੋਵੇ। ਠੀਕ ਹੈ, ਭਾਈ ਮਹਾਂ ਸਿੰਘ ਉਹਨਾਂ ਦੇ ਜਥੇ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਗੁਰੂ ਦੇ ਉੱਤੋਂ ਗੁਰੂ ਦੇ ਨਾਲ ਗੰਢ ਲਈ ਸੀ। ਅਸੀਂ ਵੀ ਕੋਸ਼ਿਸ਼ ਕਰੀਏ, ਜੇ ਸਾਡੇ ਅੰਦਰ ਕੁਰੀਤੀਆਂ ਹੈ, ਸਾਡੇ ਅੰਦਰ ਕੋਈ ਨਾ ਕੋਈ ਗਲਤੀਆਂ ਜੋ ਸਾਨੂੰ ਨਜ਼ਰ ਆ ਰਹੀਆਂ ਨੇ, ਅਸੀਂ ਜਾਣ ਬੁੱਝ ਕੇ ਅਣਦੇਖ ਕਰ ਰਹੇ ਹਾਂ, ਉਹਨਾਂ ਨੂੰ ਸੁਧਾਰ ਕੇ ਗੁਰੂ ਨਾਲ ਜੁੜੀਏ, ਆਪਣੇ ਆਪ ਨੂੰ ਗੁਰੂ ਦੇ ਨਾਲ ਜੋੜ ਕੇ ਅਸੀਂ ਵੀ ਟੁੱਟੀ ਹੋਈ ਗੰਢ ਲਈਏ। ਖੈਰ ਆਓ, ਇਤਿਹਾਸ ਆਪ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਅਨੰਦਪੁਰ ਸਾਹਿਬ ਦੀ ਨਗਰੀ ਸੱਤ ਅੱਠ ਮਹੀਨੇ ਦਾ ਘੇਰਾ, ਸੰਨ ਸਤਾਰਾਂ ਸੌ ਚਾਰ ਦਸੰਬਰ ਮਹੀਨਾ ਲਾਸਟ ਦੇ ਵਿੱਚ ਉਦੋਂ ਦੀ ਇਹ ਘਟਨਾ ਹੈ, ਜਦੋਂ ਸੱਤ ਅੱਠ ਮਹੀਨੇ ਦੇ ਘੇਰੇ ਦੇ ਵਿੱਚ ਸਿੱਖਾਂ ਦੇ ਕੋਲ ਗੁਰੂ ਸਾਹਿਬ ਦਾ ਜੋ ਅੰਦਰ ਸਾਰੇ ਸਿੱਖ ਰਹਿੰਦੇ ਨੇ, ਗੁਰੂ ਸਾਹਿਬ ਜੀ ਵੀ ਰਹਿ ਰਹੇ ਨੇ, ਉੱਥੇ ਰਸਦ ਪਾਣੀ ਜਿਹੜਾ ਹੈ ਅੰਦਰ ਖਤਮ ਹੈ। ਪਾਣੀ ਲਿਆਉਣ ਵਾਸਤੇ ਵੀ ਬਹੁਤ ਮਹਿੰਗਾ ਪੈਂਦਾ ਹੈ। ਇਤਿਹਾਸ ਵਿੱਚ ਜ਼ਿਕਰ ਹੈ ਵੀ ਚਾਰ ਸਿੰਘ ਜਾਂਦੇ ਸੀ, ਦੋ ਪਾਣੀ ਲੈ ਕੇ ਆਉਂਦੇ ਸੀ, ਦੋ ਸ਼ਹੀਦੀ ਪਾਉਂਦੇ ਸੀ ਲੜ ਕੇ, ਕਿਉਂਕਿ ਬਾਹਰ ਪਹਾੜੀ ਫੌਜ ਅਤੇ ਮੁਗਲ ਫੌਜ ਬੈਠੀ ਹੋਈ ਹੈ। ਤੋ ਬੜਾ ਔਖਾ ਸਮਾਂ ਇਹ ਸੱਤ ਅੱਠ ਮਹੀਨੇ ਦਾ ਜਿਹੜਾ ਬੀਤਿਆ ਹੈ। ਇੱਧਰ ਜਿਹੜੇ ਬਾਹਰ ਬੈਠੇ ਸਨ ਉਹ ਵੀ ਸੱਤ ਅੱਠ ਮਹੀਨੇ ਤੋਂ ਬੈਠੇ ਹੋਏ ਤੰਗ ਸਨ ਕਿ ਲੜਾਈ ਮੁੱਕਦੀ ਨਹੀਂ। ਅਤੇ ਇਤਿਹਾਸ ਵਿੱਚ ਜ਼ਿਕਰ ਹੈ ਕਿ ਔਰੰਗਜ਼ੇਬ ਦੇ ਸਾਈਨ ਕਰਾ ਕੇ ਇੱਕ ਕੁਰਾਨ ਸ਼ਰੀਫ ਅਤੇ ਇੱਕ ਆਟੇ ਦੀ ਗਊ ਬਣਾ ਕੇ ਕਸਮ ਖਾ ਕੇ ਪਹਾੜੀ ਰਾਜਿਆਂ ਨੇ ਸਾਰਿਆਂ ਨੇ ਇਹ ਗੱਲ ਸਤਿਗੁਰ ਨੂੰ ਆਖੀ ਸੀ ਕਿ ਤੁਸੀਂ ਇੱਕ ਵਾਰੀ ਅਨੰਦਪੁਰ ਸਾਹਿਬ ਛੱਡ ਦਿਓ ਤਾਂ ਕਿ ਸਾਨੂੰ ਕਹਿਣ ਨੂੰ ਹੋ ਜਾਵੇ ਕਿ ਅਸੀਂ ਸੱਤ ਅੱਠ ਮਹੀਨੇ ਦੇ ਵਿੱਚ ਕੁਛ ਨਾ ਕੁਛ ਜਿਹੜਾ ਹੈ ਸਾਨੂੰ ਹਾਸਲ ਹੋਇਆ ਹੈ। ਸਿੱਖਾਂ ਨੇ ਜਦੋਂ ਇਹ ਕੁਰਾਨ ਸ਼ਰੀਫ ਦੀ ਸਾਈਨ ਕੀਤੀ ਹੋਈ ਅਤੇ ਦੂਜੇ ਪਾਸੇ ਗਊ ਦੀ ਕਸਮ ਦੀ ਗੱਲ ਅੰਦਰ ਆਉਂਦੀ ਹੈ, ਅਤੇ ਸਿੱਖਾਂ ਦਾ ਇਤਿਹਾਸ ਕਹਿੰਦਾ ਕਿ ਧੜਾ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ। ਇੱਕ ਉਹ ਕਹਿੰਦੇ ਨੇ ਜੋ ਗੁਰੂ ਸਾਹਿਬ ਕਹਿਣਗੇ ਅਸੀਂ ਜਾਨ ਕੁਰਬਾਨ ਕਰਾਂਗੇ, ਇੱਕ ਉਹ ਨੇ ਜਿਹੜੇ ਕਹਿੰਦੇ ਨੇ ਕਿ ਇੱਥੋਂ ਅਨੰਦਪੁਰ ਸਾਹਿਬ ਤੋਂ ਨਿਕਲੀਏ, ਬਾਹਰ ਜਾ ਕੇ ਪ੍ਰਸ਼ਾਦਾ ਪਾਣੀ ਲੰਗਰ ਪਾਣੀ ਛਕੀਏ, ਪਰਿਵਾਰਾਂ ਨੂੰ ਇਕੱਠੇ ਕਰੀਏ, ਫਿਰ ਸਿੱਖਾਂ ਨੂੰ ਇਕੱਠੇ ਕਰੀਏ, ਫਿਰ ਬਾਅਦ ਵਿੱਚ ਮੌਕਾ ਮਿਲੇ ਤਾਂ ਲੜਾਈ ਵੀ ਕਰਾਂਗੇ। ਇੱਕ ਧੜਾ ਐਸਾ ਸੀ।
ਤੋ ਜਿਹੜਾ ਧੜਾ ਇਹ ਸੋਚਦਾ ਸੀ ਕਿ ਅਨੰਦਪੁਰ ਸਾਹਿਬ ਛੱਡ ਦੇਣਾ ਚਾਹੀਦਾ ਹੈ, ਉਹਨਾਂ ਨੇ ਗੁਰੂ ਸਾਹਿਬ ਨੂੰ ਇਹ ਬੇਨਤੀ ਕੀਤੀ, ਮਹਾਰਾਜ, ਕਿ ਹੁਣ ਤਾਂ ਜਿਹੜਾ ਹੈ ਕੁਰਾਨ ਸ਼ਰੀਫ ਦੇ ਉੱਤੇ ਸਾਈਨ ਅਤੇ ਗਊ ਦੀ ਕਸਮ ਵੀ ਸਾਡੇ ਸਾਹਮਣੇ ਆ ਗਈ, ਯਕੀਨ ਕਰ ਲੈਣਾ ਚਾਹੀਦਾ, ਅਨੰਦਪੁਰ ਸਾਹਿਬ ਛੱਡ ਦੇਣਾ ਚਾਹੀਦਾ। ਪਰ ਸਤਿਗੁਰ ਨੇ ਗੱਲ ਆਖੀ ਸੀ ਕਿ ਇਹ ਜਿਹੜੇ ਨੇ ਗਊ ਦੀ ਕਸਮ ਜਾਂ ਕੁਰਾਨ ਦੇ ਸਾਈਨ, ਮੈਨੂੰ ਇਹਨਾਂ 'ਤੇ ਯਕੀਨ ਨਹੀਂ ਇਹਨਾਂ ਲੋਕਾਂ ਦੇ ਉੱਤੇ। ਪਰ ਸਤਿਗੁਰੂ ਜੀ ਨੇ ਸਿੱਖਾਂ ਦੇ ਕਹਿਣ ਦੇ ਉੱਤੇ, ਮਾਤਾ ਜੀ ਦੇ ਕਹਿਣ ਦੇ ਉੱਤੇ, ਖੈਰ ਇੱਕ ਦਿਨ ਫਿਰ ਫੈਸਲਾ ਕੀਤਾ, ਅਨੰਦਪੁਰ ਸਾਹਿਬ ਨੂੰ ਛੱਡਿਆ। ਪਰ ਉਸ ਤੋਂ ਪਹਿਲਾਂ ਕੁਛ ਜਿਹੜੇ ਸਿੱਖ ਸਨ ਉਹ ਅਨੰਦਪੁਰ ਸਾਹਿਬ ਛੱਡ ਕੇ ਚਲੇ ਗਏ, ਜਿਨ੍ਹਾਂ ਦੇ ਵਿੱਚ ਕਿਸੇ ਦਾ ਇਤਿਹਾਸ ਵਿੱਚ ਖਾਸ ਨਾਂ ਨਹੀਂ ਆਉਂਦਾ, ਪਰ ਫਿਰ ਵੀ ਮਹਾਂ ਸਿੰਘ ਦਾ ਨਾਂ ਲਿਆ ਜਾਂਦਾ ਕਿ ਉਹਨੇ ਲਿਖ ਕੇ ਦਿੱਤਾ ਕਿ ਅਸੀਂ ਮਹਾਰਾਜ ਜਾ ਰਹੇ ਹਾਂ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਪਰ ਫਿਰ ਬੇਨਤੀ ਹੈ ਕਿ ਭਾਈ ਇਤਿਹਾਸ ਵਿੱਚ ਮਹਾਂ ਸਿੰਘ ਦਾ ਨਾਮ ਬੇਦਾਵਾ ਪੜਵਾਉਣ ਵਾਲਿਆਂ ਦੇ ਵਿੱਚ ਆਉਂਦਾ ਹੈ, ਲਿਖਣ ਵਾਲਿਆਂ ਵਿੱਚ ਨਹੀਂ। ਲਿਖਣ ਵਾਲੇ ਜਿਵੇਂ ਦੁਨੀ ਚੰਦ ਛੱਡ ਕੇ ਨੱਠ ਗਿਆ ਸੀ, ਕੰਧ ਟੱਪਿਆ, ਲੱਤ ਟੁੱਟੀ, ਪਿੰਡ ਜਾ ਕੇ ਸੱਪ ਲੜ ਕੇ ਮਰ ਗਿਆ, ਉਹ ਵੀ ਤਾਂ ਬੇਦਾਵਾ ਲਿਖਣ ਵਾਲਿਆਂ ਵਿੱਚ ਹੀ ਹੈ ਨਾ। ਖੈਰ, ਇਹ ਜਿਹੜੇ ਉਸ ਵੇਲੇ ਅਨੰਦਪੁਰ ਸਾਹਿਬ ਛੱਡ ਕੇ ਗਏ ਸੀ, ਇਹ ਆਪਣੇ ਇਲਾਕੇ ਜਿਹੜੇ ਪਹੁੰਚਦੇ ਨੇ ਜਾ ਕੇ ਸਾਰੇ, ਅਤੇ ਫਿਰ ਉੱਥੇ ਇਤਿਹਾਸ ਵਿੱਚ ਜ਼ਿਕਰ ਹੈ ਵੀ ਇਹਨਾਂ ਦਾ ਕੋਈ ਸਤਿਕਾਰ ਸਨਮਾਨ ਨਹੀਂ ਹੁੰਦਾ ਹੈ, ਇਹਨਾਂ ਨੂੰ ਚੰਗਾ ਨਹੀਂ ਸਮਝਿਆ ਜਾਂਦਾ। ਗੁਰੂ ਸਾਹਿਬ ਨੂੰ ਔਖੀ ਭਾਰੀ ਵੇਲੇ ਛੱਡ ਕੇ ਆ ਗਏ, ਇਹਨਾਂ ਨੂੰ ਸਾਰੇ ਬਹੁਤ ਮਾੜੀ ਨਿਗਾਹ ਨਾਲ ਦੇਖਦੇ ਨੇ ਅਤੇ ਫਿਰ ਇਹਨਾਂ ਨੂੰ ਬੇਦਾਵੀਏ ਕਿਹਾ ਜਾਂਦਾ ਕਿ ਇਹ ਬੇਦਾਵਾ ਲਿਖ ਕੇ ਦੇ ਕੇ ਆਏ ਨੇ। ਖੈਰ, ਉੱਧਰ ਇਤਿਹਾਸ ਵਿੱਚ ਇਹ ਵੀ ਜ਼ਿਕਰ ਹੈ, ਉਹਨਾਂ ਦਿਨਾਂ ਦੇ ਵਿੱਚ ਮਾਈ ਭਾਗ ਕੌਰ, ਜਿਹਨੂੰ ਅਸੀਂ ਮਾਈ ਭਾਗੋ ਕਹਿੰਦੇ ਹਾਂ, ਜੋ ਪੱਟੀ ਦੇ ਭਾਈ ਨਿਧਾਨ ਸਿੰਘ ਦੇ ਨਾਲ ਵਿਆਹੀ ਹੋਈ ਸੀ ਔਰ ਮਾਲੋ ਸ਼ਾਹ ਦੀ ਪੁੱਤਰੀ ਸੀ, ਪੇਰੋ ਸ਼ਾਹ ਦੀ ਪੋਤਰੀ ਸੀ। ਪੇਰੋ ਸ਼ਾਹ ਜਿਹੜਾ ਹੈ ਉਹ ਭਾਈ ਲੰਗਾਹ ਦਾ ਭਰਾ ਹੈ। ਭਾਈ ਲੰਗਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਿਆਰਾ ਸਿੱਖ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੁਪੁੱਤਰੀ ਬੀਬੀ ਵੀਰੋ ਦਾ ਜਿਹੜਾ ਆਨੰਦ ਕਾਰਜ ਹੈ ਭਾਈ ਲੰਗਾਹ ਦੇ ਘਰ ਦੇ ਵਿੱਚ ਹੀ ਹੁੰਦਾ ਹੈ। ਤੋ ਪੇਰੋ ਸ਼ਾਹ, ਉਹਨਾਂ ਦਾ ਪੁੱਤਰ ਮਾਲੋ ਸ਼ਾਹ, ਮਾਲੋ ਸ਼ਾਹ ਦੇ ਇੱਕ ਪੁੱਤਰ ਵੀ ਹੈ ਕਰਵਾਰਾ ਸਿੰਘ, ਅਤੇ ਬੀਬੀ ਮਾਈ ਭਾਗ ਕੌਰ ਉਹਨਾਂ ਦੀ ਪੁੱਤਰੀ ਹੈ। ਹਜੇ ਵਿਆਹ ਹੋਇਆਂ ਮਾਈ ਭਾਗ ਕੌਰ ਦਾ ਬਹੁਤਾ ਸਮਾਂ ਨਹੀਂ ਸੀ ਹੋਇਆ, ਘਰ ਵਿੱਚ ਔਲਾਦ ਵੀ ਕੋਈ ਨਹੀਂ ਸੀ। ਇੱਧਰ ਭਾਈ ਪੇਰੋ ਸ਼ਾਹ ਜੋ ਮਾਈ ਭਾਗ ਕੌਰ ਦਾ ਬਾਬਾ ਲੱਗਦਾ, ਉਹ ਚੜ੍ਹਾਈ ਕਰ ਜਾਂਦੇ ਨੇ, ਅਕਾਲ ਚਲਾਣਾ ਕਰ ਜਾਂਦੇ ਨੇ। ਉਹਨਾਂ ਦੇ ਭੋਗ ਦੇ ਉੱਤੇ ਫਿਰ ਸਾਰੇ ਸਿੱਖ ਇਕੱਠੇ ਹੁੰਦੇ ਨੇ ਅਤੇ ਉੱਥੇ ਫਿਰ ਇਹ ਗੱਲਾਂ ਚੱਲਦੀਆਂ ਨੇ, ਦੇਖੋ ਜੀ ਗੁਰੂ ਸਾਹਿਬ ਨੂੰ ਔਖੀ ਭਾਰੀ ਛੱਡ ਕੇ ਆ ਗਏ ਅਤੇ ਫਿਰ ਇਸ ਤਰ੍ਹਾਂ ਬਹੁਤ ਬੜੀ ਗਲਤੀ ਕੀਤੀ, ਗੁਰੂ ਸਾਹਿਬ ਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ। ਅਤੇ ਇਹ ਗੱਲਾਂ ਵੀ ਪਹੁੰਚੀਆਂ ਕਿ ਗੁਰੂ ਸਾਹਿਬ ਦੇ ਵੱਡੇ ਸੁਪੁੱਤਰ ਔਰ ਸਿੱਖ ਜਿਹੜੇ ਪਿਆਰੇ ਸਨ ਸਤਿਗੁਰ ਦੇ, ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ ਨੇ ਅਤੇ ਦੂਜੇ ਪਾਸੇ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਕੰਧਾਂ ਵਿੱਚ ਨੀਹਾਂ ਵਿੱਚ ਚਿਣ ਕੇ ਵਜ਼ੀਰ ਖਾਂ ਜ਼ਾਲਮ ਨੇ ਸ਼ਹੀਦ ਕਰ ਦਿੱਤੇ ਨੇ, ਮਾਤਾ ਜੀ ਸ਼ਹੀਦ ਹੋ ਗਏ ਨੇ ਅਤੇ ਗੁਰੂ ਸਾਹਿਬ ਦਾ ਅੱਗੇ ਪਤਾ ਨਹੀਂ ਕਿਸ ਪਾਸੇ ਗਏ ਨੇ।
ਸੋ ਗੁਰੂ ਸਾਹਿਬ ਜੀ ਚਮਕੌਰ ਸਾਹਿਬ ਤੋਂ ਬਾਅਦ ਮਾਛੀਵਾੜੇ ਤੋਂ ਹੁੰਦੇ ਹੋਏ ਸਤਿਗੁਰੂ ਜੀ ਜਿਹੜੇ ਨੇ ਉਹ ਦੀਨਾ ਕਾਂਗੜ ਪਿੰਡ ਰਾਮਿਆਣਾ ਪਹੁੰਚਦੇ ਨੇ। ਬਹੁਤਾ ਲੰਬਾ ਇਤਿਹਾਸ ਦਾ ਜ਼ਿਕਰ ਆਪ ਜੀ ਦੇ ਨਾਲ ਨਾ ਕਰਾਂ। ਜਦੋਂ ਰਾਮਿਆਣੇ ਸਤਿਗੁਰੂ ਜੀ ਹੁੰਦੇ ਨੇ, ਉਦੋਂ ਫਿਰ ਜਿਹੜੇ ਨੇ ਜਿੱਦਾਂ ਕਹਿ ਲਈਏ ਦੋ ਜਥੇ ਝਬਾਲ ਤੋਂ, ਇੱਕੋ ਜਥਾ ਜਿਹਨੂੰ ਮਾਈ ਭਾਗ ਕੌਰ ਨੇ ਲਲਕਾਰ ਮਾਰੀ ਸੀ, ਦੇਖੋ ਗੁਰੂ ਦੇ ਨਾਲ ਪਿਆਰ ਕਰਨਾ, ਗੁਰੂ ਤੋਂ ਜਾਨ ਕੁਰਬਾਨ ਕਰਨੀ, ਅਸੀਂ ਗੁਰੂ ਦੇ ਸਿੱਖ ਤਦੇ ਰਹਾਂਗੇ। ਤੇ ਇੱਧਰ ਦੂਜੇ ਪਾਸੇ ਫਿਰ ਮਹਾਂ ਸਿੰਘ ਜੀ, ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਆਓ ਆਪਣੇ ਗੁਰੂ ਨੂੰ, ਆਪਣੇ ਮਾਲਕ ਨੂੰ ਮਨਾਈਏ, ਗੁਰੂ ਨਾਲ ਪਿਆਰ ਕਰੀਏ, ਟੁੱਟੀ ਹੋਈ ਗੰਢੀਏ, ਜਿਨ੍ਹਾਂ ਨੇ ਬੇਦਾਵਾ ਲਿਖਿਆ ਉਹਨਾਂ ਨੂੰ ਮਾਫ ਕਰਵਾਈਏ। ਇਹ ਜਿਹੜੇ ਇੱਕ ਜਥਾ, ਦੂਜਾ ਉਹ ਚੌਧਰੀ ਸਨ ਸਰਕਾਰੀ, ਜਿਹੜੇ ਮੌਕਾ ਤੜ ਕੇ ਤੁਰ ਪਏ ਸੀ ਕਿ ਜਾ ਕੇ ਦੇਖਦੇ ਹਾਂ, ਜੇ ਸਾਡੀ ਚੱਲੀ ਤਾਂ ਅਸੀਂ ਮਹਾਰਾਜ ਨੂੰ ਆਪਣੇ ਵੱਲੋਂ ਕੁਛ ਕਹਾਂਗੇ। ਅਤੇ ਨਾਲ ਉਹਨਾਂ ਨੂੰ ਇਹ ਵੀ ਸੀ ਜੇ ਮਹਾਂ ਸਿੰਘ ਉਹਨਾਂ ਨੂੰ ਸਤਿਗੁਰ ਨੇ ਪਿਆਰ ਦੇ ਕੇ ਆਪਣੇ ਬਣਾ ਲਿਆ, ਬਖਸ਼ ਦਿੱਤਾ, ਤਾਂ ਅਸੀਂ ਵੀ ਬਖਸ਼ੇ ਜਾਵਾਂਗੇ, ਨਹੀਂ ਤਾਂ ਜੋ ਇਹਨਾਂ ਨਾਲ ਹੋਣਗੇ ਉਹ ਸਾਡੇ ਨਾਲ ਸਹੀ। ਇਹ ਸੋਚ ਕੇ ਉਹ ਵੀ ਜਥੇ ਦੇ ਨਾਲ ਤੁਰ ਪਏ ਸਨ। ਇਹ ਦੋ ਜਥੇ ਝਬਾਲ ਤੋਂ ਚੱਲਦੇ ਨੇ। ਉੱਧਰ ਦੂਜੇ ਪਾਸੇ ਸਰਹੰਦ ਤੋਂ ਵਜ਼ੀਰ ਖਾਂ ਫੌਜ ਲੈ ਕੇ ਤੁਰਦਾ ਹੈ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਗ੍ਰਿਫਤਾਰ ਕਰਨਾ ਚਾਹੁੰਦਾ ਹੈ। ਇਹ ਸਿੰਘ ਗੁਰੂ ਸਾਹਿਬ ਤੋਂ ਕੁਰਬਾਨ ਹੋਣਾ ਚਾਹੁੰਦੇ ਨੇ। ਉਹ ਜਿਹੜੇ ਵਜ਼ੀਰ ਖਾਂ ਦੀ ਫੌਜ ਆ, ਉਹ ਪੈਸੇ ਲੈ ਕੇ ਲੜਦੇ ਨੇ। ਇਹ ਸਿੱਖ ਸਤਿਗੁਰ ਨੂੰ ਦਸਵੰਧ ਭੇਟ ਕਰਦੇ ਨੇ। ਅਤੇ ਹੁਣ ਜਿਸ ਵੇਲੇ ਆ ਕੇ ਸਤਿਗੁਰਾਂ ਨੂੰ ਮਿਲਦੇ ਨੇ, ਤੇ ਉਸ ਵੇਲੇ ਫਿਰ ਇਹਨਾਂ ਨੇ ਚੌਧਰੀਆਂ ਨੇ ਅੱਗੇ ਹੋ ਕੇ ਕਿਹਾ ਵੀ ਸਤਿਗੁਰੂ ਜੀ ਤੁਸੀਂ ਗੁਰੂ ਹੋ, ਗੁਰੂ ਬਣ ਕੇ ਰਹੋ। ਸਲਾਹ ਦੇਣ ਲੱਗੇ, ਗੁਰੂ ਬਣ ਕੇ ਰਹੋ, ਤੁਸੀਂ ਬੈਠੋ ਜਿਵੇਂ ਪਹਿਲੇ ਗੁਰੂ ਬੈਠਦੇ ਸੀ, ਮੱਥੇ ਟੇਕੇ ਜਾਣਗੇ, ਚੜ੍ਹਤ ਬਹੁਤ ਚੜ੍ਹੇਗੀ, ਲੋਕਾਂ ਤੁਹਾਨੂੰ ਚੜ੍ਹਾਵਾ ਬੜਾ ਦੇਣਾ, ਤੁਸੀਂ ਗੁਰੂ ਬਣ ਕੇ ਰਹੋ। ਤਾਂ ਸਤਿਗੁਰੂ ਜੀ ਨੇ ਕਿਹਾ ਕਿ ਪਹਿਲੇ ਗੁਰੂ ਕਿਆ ਸਿਰਫ ਮੱਥਾ ਹੀ ਟਿਕਾਉਂਦੇ ਸਨ? ਪਹਿਲੇ ਗੁਰੂ ਵੀ ਤਾਂ ਬੜੀ ਅਣਖ ਦੇ ਨਾਲ ਜੀਵਨ ਜੀਆ ਉਹਨਾਂ ਨੇ ਵੀ। ਕਹਿਣ ਲੱਗੇ ਨਹੀਂ ਜੀ, ਸਰਕਾਰ ਦੇ ਨਾਲ ਸਾਡੀ ਚੰਗੀ ਬਣਦੀ ਹੈ, ਅਸੀਂ ਤੁਹਾਡੀ ਸੁਲ੍ਹਾ ਕਰਾ ਦਿੰਦੇ ਹਾਂ। ਜਦੋਂ ਇਸ ਤਰ੍ਹਾਂ ਕਿਹਾ, ਉਸ ਵੇਲੇ ਸਤਿਗੁਰੂ ਜੀ ਦੇ ਚਿਹਰੇ 'ਤੇ ਫਿਰ ਜਲਾਲ ਆਇਆ। ਸਤਿਗੁਰੂ ਨੇ ਆਖਿਆ ਵੀ ਐ ਸਰਕਾਰੀ ਚੌਧਰੀ ਹੋ, ਜੇ ਸੁਲ੍ਹਾ ਹੀ ਕਰਾਉਣੀ ਸੀ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ 'ਤੇ ਬਿਠਾਏ ਉਦੋਂ ਕਰਾ ਦੇਣੀ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਸ਼ਹੀਦ ਹੋਏ ਉਦੋਂ ਕਰਾ ਦੇਣੀ ਸੀ, ਪਹਿਲਾਂ ਕਰਾ ਦੇਣੀ ਸੀ ਨਾ ਸ਼ਹੀਦੀ ਹੋਣ ਤੋਂ। ਸਾਡੇ ਸਾਹਿਬਜ਼ਾਦੇ, ਸਾਡੇ ਪਿਆਰੇ ਸਿੱਖ ਸ਼ਹੀਦ ਹੋ ਗਏ, ਉਦੋਂ ਤੁਸੀਂ ਕਿੱਥੇ ਸੀ? ਜੇ ਤਾਂ ਆਏ ਹੋ ਤੁਸੀਂ ਮੈਨੂੰ ਸਮਝਾਉਣ ਵਾਸਤੇ ਮੇਰੇ ਗੁਰੂ ਬਣ ਕੇ, ਤਾਂ ਮੇਰਾ ਗੁਰੂ ਨਾਨਕ ਤੋਂ ਵੱਡਾ ਮੁਰਸ਼ਿਦ ਕੋਈ ਨਹੀਂ ਹੈ। ਅਤੇ ਦੂਜੀ ਗੱਲ, ਜੇ ਤੁਸੀਂ ਆਏ ਹੋ ਮੇਰੇ ਸਿੱਖ ਬਣਨ ਵਾਸਤੇ, ਤੁਹਾਡੇ ਵਰਗੇ ਕੱਚੇ ਪਿੱਲੇ ਸਿੱਖਾਂ ਦੀ ਵੀ ਲੋੜ ਨਹੀਂ ਹੈ। ਸਤਿਗੁਰੂ ਜੀ ਨੇ ਇਸ ਤਰ੍ਹਾਂ ਕਹਿ ਕੇ ਉਹਨਾਂ ਨੂੰ ਜਿਹੜਾ ਹੈ ਉੱਥੋਂ ਕਹਿ ਕੇ ਸਤਿਗੁਰੂ ਜੀ ਜਿਸ ਵੇਲੇ ਖਦਰਾਣੇ ਦੀ ਢਾਬ ਵੱਲ ਨੂੰ ਚੱਲਣ ਲੱਗੇ, ਤੇ ਇਤਿਹਾਸ ਵਿੱਚ ਫਿਰ ਜ਼ਿਕਰ ਆਉਂਦਾ ਕਿ ਉੱਥੇ ਫਿਰ ਉਹਨਾਂ ਨੇ ਕਿਹਾ ਸਤਿਗੁਰੂ ਜੀ ਜੇ ਤੁਸੀਂ ਇਸ ਤਰ੍ਹਾਂ ਕਰੋਗੇ, ਸਾਡੀ ਤੁਹਾਡੇ ਨਾਲ ਜਿਹੜੀ ਸਿੱਖੀ ਨਾਲੇ ਗੁਰੂ ਵਾਲੀ ਲਾਈਨ ਹੈ ਨਾ, ਇਹ ਸਾਡੇ ਕੋਲੋਂ ਸਿੱਖੀ ਨਿਭਣੀ ਨਹੀਂ ਹੈ। ਤਾਂ ਸਤਿਗੁਰ ਨੇ ਕਿਹਾ, ਭਾਈ ਜੇ ਨਹੀਂ ਨਿਭਣੀ ਤਾਂ ਤੁਸੀਂ ਲਿਖ ਕੇ ਦੇ ਦਿਓ। ਅਤੇ ਇਤਿਹਾਸ ਵਿੱਚ ਜ਼ਿਕਰ ਹੈ ਕਿ ਉੱਥੇ ਬੇਦਾਵਾ ਲਿਖਿਆ ਗਿਆ ਸੀ। ਖੈਰ, ਅਤੇ ਉੱਥੇ ਗੁਰਦੁਆਰਾ ਸਾਹਿਬ ਵੀ ਹੈ ਅਤੇ ਜਿਹੜਾ ਉਹ ਗੁਰਦੁਆਰਾ ਹੈ ਅਤੇ ਉਸ ਗੁਰਦੁਆਰੇ ਦੇ ਵਿੱਚ ਨਿਹੰਗ ਸਿੰਘ ਸੇਵਾ ਕਰਦੇ ਨੇ। ਖੈਰ, ਸਤਿਗੁਰੂ ਜੀ ਖਦਰਾਣੇ ਦੀ ਢਾਬ 'ਤੇ ਚੱਲ ਜਾਂਦੇ ਨੇ ਅਤੇ ਮਹਾਂ ਸਿੰਘ ਹੁਣੀ ਮਾਈ ਭਾਗ ਕੌਰ ਇਹ ਸੋਚਦੇ ਨੇ ਕਿ ਇਹਨਾਂ ਚੌਧਰੀਆਂ ਨੇ ਸਾਡਾ ਵੀ ਕੰਮ ਖਰਾਬ ਕਰ ਦਿੱਤਾ। ਇੱਥੇ ਸਤਿਗੁਰੂ ਨੂੰ ਖਬਰ ਮਿਲਦੀ ਸੀ ਕਿ ਵਜ਼ੀਰ ਖਾਂ ਜਿਹੜਾ ਹੈ ਉਹ ਕਰੀਬਨ ਅੱਠ ਹਜ਼ਾਰ ਦੀ ਫੌਜ ਲੈ ਕੇ ਆਪ ਜੀ ਨੂੰ ਗ੍ਰਿਫਤਾਰ ਕਰਨ ਵਾਸਤੇ ਤੁਰਿਆ ਹੋਇਆ ਹੈ। ਸਤਿਗੁਰੂ ਜੀ ਖਦਰਾਣੇ ਦੀ ਢਾਬ 'ਤੇ ਉੱਪਰ ਚਲੇ ਜਾਂਦੇ ਅਤੇ ਇੱਧਰ ਮਹਾਂ ਸਿੰਘ ਮਾਈ ਭਾਗ ਕੌਰ ਰਹਿੰਦੇ, ਕਿਉਂਕਿ ਚੌਧਰੀ ਤਾਂ ਚਲੇ ਗਏ ਸੀ ਇੰਨੀ ਗੱਲ ਸੁਣ ਕੇ, ਅਤੇ ਜਿਹੜੇ ਬਾਕੀ ਰਹਿ ਗਏ ਸੀ ਸਿੱਖ ਜਿਹੜੇ ਸਤਿਗੁਰ ਤੋਂ ਕੁਰਬਾਨ ਹੋਣ ਦੀ ਚਾਹਨਾ ਲੈ ਕੇ ਆਏ ਸਨ, ਉਸ ਵੇਲੇ ਮਾਈ ਭਾਗ ਕੌਰ ਭਾਈ ਮਹਾਂ ਸਿੰਘ ਦੇ ਕਹਿਣ 'ਤੇ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਗੁਰੂ ਸਾਹਿਬ ਨੂੰ ਜਿਹੜੀ ਫੌਜ ਆ ਰਹੀ ਹੈ ਨਾ, ਉਹਨੂੰ ਗੁਰੂ ਸਾਹਿਬ ਤੱਕ ਨਹੀਂ ਪਹੁੰਚਣ ਦੇਣਾ, ਅਸੀਂ ਆਪਣੀਆਂ ਜਾਨਾਂ ਕੁਰਬਾਨ ਕਰਾਂਗੇ। ਖਦਰਾਣੇ ਦੀ ਢਾਬ ਦੇ ਲਾਗੇ ਜਿਹੜੇ ਬੂਟੇ ਸੀ ਨਾ ਤੇ ਇਹਨਾਂ ਨੇ ਆਪਣੇ ਕੱਪੜੇ ਪਾ ਦਿੱਤੇ, ਇੰਝ ਲੱਗੇ ਕਿ ਸਿੱਖਾਂ ਦਾ ਤੰਬੂ ਇਸ ਪਾਸੇ ਹੈ। ਅਤੇ ਉੱਧਰ ਦੂਜੇ ਪਾਸੇ ਜਿਹੜਾ ਹੈ ਵਜ਼ੀਰ ਖਾਂ ਆਪਣੀ ਫੌਜ ਲੈ ਕੇ ਕਪੂਰੇ ਨੂੰ ਨਾਲ ਲੈ ਕੇ, ਭਾਈ ਭੱਲਣ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਕ ਸਿੱਖ ਹੋਇਆ ਜਿਹਨੇ ਕਹਿੰਦੇ ਡੰਡੇ ਨਾਲ ਸ਼ੇਰ ਮਾਰ ਦਿੱਤਾ ਸੀ। ਉਹਦੀ ਕੁਲ ਦੇ ਵਿੱਚ ਉਹਦੇ ਆਪਣੇ ਤਾਂ ਔਲਾਦ ਕੋਈ ਨਹੀਂ ਸੀ, ਪਰ ਉਹਦਾ ਭਤੀਜਾ ਸੀ ਜਿਹਨੂੰ ਕਪੂਰਾ ਚੌਧਰੀ ਕਹਿੰਦੇ ਸਨ। ਬਾਅਦ ਦੇ ਵਿੱਚ ਭਾਈ ਭੱਲਣ ਦੀ ਸਾਰੀ ਜੋ ਜ਼ਮੀਨ ਜਾਇਦਾਦ ਸੀ ਉਹਦਾ ਮਾਲਕ ਵੀ ਇਹੀ ਬਣਿਆ ਸੀ, ਕਪੂਰਾ ਚੌਧਰੀ ਕਰਕੇ ਕਿਹਾ ਜਾਂਦਾ ਸੀ। ਅਤੇ ਫਿਰ ਇਹਨੇ ਅੰਮ੍ਰਿਤਪਾਨ ਵੀ ਕੀਤਾ ਸੀ, ਸਿੰਘ ਵੀ ਸੀ, ਪਰ ਵਜ਼ੀਰ ਖਾਨ ਨੂੰ ਇਸ ਗੱਲ ਦਾ ਪਤਾ ਨਹੀਂ ਸੀ। ਖੈਰ, ਕਪੂਰੇ ਦੇ ਕਹਿਣ 'ਤੇ ਸਤਿਗੁਰੂ ਜੀ ਫਿਰ ਖਦਰਾਣੇ ਦੀ ਢਾਬ 'ਤੇ ਗਏ ਸਨ ਅਤੇ ਇੱਧਰ ਵਜ਼ੀਰ ਖਾਂ ਫੌਜ ਲੈ ਕੇ ਆਇਆ, ਉਹਨੇ ਵੀ ਕਪੂਰੇ ਨੂੰ ਨਾਲ ਲਿਆ ਅਤੇ ਨਾਲ ਲੈ ਕੇ ਫਿਰ ਉਹ ਖਦਰਾਣੇ ਦੀ ਢਾਬ ਵੱਲ ਨੂੰ ਸਤਿਗੁਰ ਨੂੰ ਪਕੜਨ ਵਾਸਤੇ ਜਾਂਦਾ ਹੈ। ਅਤੇ ਇੱਧਰ ਉਹ ਤੰਬੂ ਲੱਗੇ ਜਿਵੇਂ ਕੱਪੜੇ ਪਾਏ ਹੋਏ ਸੀ ਬੂਟਿਆਂ ਦੇ ਉੱਤੇ ਸੁੱਕਣੇ, ਕਹਿ ਲਓ ਸੁੱਕਣੇ ਕਹਿ ਲਓ ਜਾਂ ਜਾਣ ਕੇ ਪਾਏ ਹੋਏ ਸੀ ਸਿੰਘਾਂ ਨੇ, ਤਾਂ ਕਿ ਵਜ਼ੀਰ ਖਾਂ ਦੀ ਫੌਜ ਨੂੰ ਭੁਲੇਖਾ ਪੈ ਜਾਵੇ। ਅਤੇ ਉੱਧਰ ਦੂਜੇ ਪਾਸੇ ਭਾਈ ਮਹਾਂ ਸਿੰਘ ਆਪਣੇ ਸਿੱਖਾਂ ਨੂੰ ਕੁਛ ਕਹਿ ਰਹੇ ਨੇ, ਵਜ਼ੀਰ ਖਾਂ ਦੀ ਫੌਜ ਆਉਂਦੀ ਹੈ ਅਤੇ ਉੱਧਰ ਤੰਬੂ ਜਾਣ ਕੇ ਉਸ ਪਾਸੇ ਨੂੰ ਵਜ਼ੀਰ ਖਾਂ ਦੀ ਫੌਜ ਮੁੜਦੀ ਹੈ। ਇੱਧਰ ਫਿਰ ਮ- ਭਾਈ ਮਹਾਂ ਸਿੰਘ ਆਪਣੇ ਨਾਲ ਦੇ ਸਿੱਖਾਂ ਨੂੰ ਕੁਛ ਕਹਿੰਦੇ ਨੇ, ਕਹਿਣ ਲੱਗੇ, ਸਿੰਘੋ ਇੱਕ ਗੱਲ ਦਾ ਚੇਤਾ ਰੱਖਿਓ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਹਾਂ, ਅਸੀਂ ਐਸੇ ਸਿੱਖ ਹਾਂ ਜਿਨ੍ਹਾਂ ਨੇ ਗੁਰੂ ਤੋਂ ਆਪਣੀ ਜਾਨ ਕੁਰਬਾਨ ਕਰਨੀ ਹਾਂ, ਅਸੀਂ ਗੁਰੂ ਤੋਂ ਕੁਰਬਾਨ ਹੋਣਾ ਸਾਨੂੰ ਹੁਣ ਮੌਕਾ ਹੈ। ਭਾਈ ਮਹਾਂ ਸਿੰਘ ਨੇ ਕੁਛ ਬੋਲ ਕਹੇ ਸਨ ਕਿ ਸਿੱਖੋ ਸਿੰਘੋ, ਅਸੀਂ ਗੁਰੂ ਦੇ ਸਿੱਖ, ਸਾਡੇ ਅੰਦਰ ਹਜੇ ਉਹ ਅਣਖ ਹੈ, ਅਸੀਂ ਅਣਿਆਲੇ ਤੀਰ ਹਾਂ। ਜਦੋਂ ਅਸੀਂ ਦੁਸ਼ਮਣ ਦੀ ਛਾਤੀ ਵਿੱਚ ਵੱਜਾਂਗੇ, ਉਹਨਾਂ ਨੂੰ ਫੱਟੜ ਕਰਾਂਗੇ, ਉਹਨਾਂ ਨੂੰ ਮਾਰਾਂਗੇ। ਅਸੀਂ ਵਜ਼ੀਰ ਖਾਨ ਦੀ ਫੌਜ ਨੂੰ ਗੁਰੂ ਤੱਕ ਨਹੀਂ ਪਹੁੰਚਣ ਦੇਣਾ। ਤੋ ਇਸ ਤਰ੍ਹਾਂ ਭਾਈ ਮਹਾਂ ਸਿੰਘ ਨੇ ਜਿਹੜੇ ਬੋਲ ਬੋਲੇ ਸਨ, ਅਸੀਂ ਉਹ ਅਣਿਆਲੇ ਤੀਰ ਹਾਂ ਜੋ ਕਦੇ ਨਾ ਉੱਕੇ, ਅਸੀਂ ਵੈਰੀ ਦੀ ਹਿੱਕ ਪਾੜ ਕੇ ਲੰਘ ਜਾਈਏ ਸੁੱਕੇ, ਸਭ ਦੁਨੀਆ ਡਰਦੀ ਮੌਤ ਤੋਂ, ਮੌਤ ਸਿੰਘਾਂ ਤੋਂ ਲੁਕੇ। ਇਹ ਗੱਲ ਅਨੋਖੀ ਚੀਮਿਆ ਸਾਡੇ 'ਤੇ ਢੁਕੇ, ਸਾਨੂੰ ਮਾਰਨ ਵਾਲੇ ਮੁੱਕ ਗਏ ਪਰ ਅਸੀਂ ਨਹੀਂ ਮੁੱਕੇ। ਮਹਾਂ ਸਿੰਘ ਨੇ ਸਾਰੇ ਸਿੰਘਾਂ ਨੂੰ ਕਿਹਾ, ਮਰਨ ਵਾਸਤੇ ਤਿਆਰ ਹੋ ਜਾਓ, ਗੁਰੂ ਦੇ ਉੱਤੇ ਆਪਣੀ ਜਾਨ ਜਿਹੜੀ ਹੈ ਕੁਰਬਾਨ ਕਰਨ ਵਾਸਤੇ ਤਿਆਰ ਹੋ ਜਾਓ। ਅਤੇ ਉੱਥੇ ਫਿਰ ਭਾਈ ਮਹਾਂ ਸਿੰਘ ਦੇ ਇਸ ਜਥੇ ਨੇ ਵਜ਼ੀਰ ਖਾਨ ਦੀ ਫੌਜ ਦਾ ਟਾਕਰਾ ਕੀਤਾ, ਜ਼ੋਰ ਦਾ ਮੁਕਾਬਲਾ ਹੋਇਆ। ਇਸ ਮੁਕਾਬਲੇ ਦੇ ਵਿੱਚ ਜਿਹੜੇ ਹੈ ਵਜ਼ੀਰ ਖਾਨ ਦੀ ਚਾਰ ਹਜ਼ਾਰ ਫੌਜ ਮਾਰੀ ਜਾਂਦੀ, ਇੱਧਰ ਸਿੰਘ ਵੀ ਸਾਰੇ ਸ਼ਹੀਦੀਆਂ ਪਾ ਜਾਂਦੇ। ਦੋ ਸਿੰਘ ਜ਼ਖਮੀ ਨੇ ਜ਼ਿਆਦੇ, ਇੱਕ ਮਹਾਂ ਸਿੰਘ, ਇੱਕ ਮਾਈ ਭਾਗ ਕੌਰ। ਗੁਰੂ ਗੋਬਿੰਦ ਸਿੰਘ ਮਹਾਰਾਜ ਖਦਰਾਣੇ ਦੀ ਢਾਬ 'ਤੇ ਬੈਠੇ ਨੇ, ਉਹ ਉੱਪਰੋਂ ਤੀਰਾਂ ਦਾ ਪ੍ਰਸ਼ਾਦ ਘੱਲਦੇ ਨੇ, ਤੀਰ ਮਾਰਦੇ ਨੇ, ਤੀਰ ਚਲਾਉਂਦੇ ਨੇ ਅਤੇ ਉੱਪਰੋਂ ਫੌਜ ਵੀ ਥੋੜ੍ਹੀ ਥੋੜ੍ਹੀ ਭੇਜੀ ਜਾਂਦੇ ਨੇ। ਤੋ ਇਸ ਤਰੀਕੇ ਦੇ ਨਾਲ ਜਦੋਂ ਵਜ਼ੀਰ ਖਾਨ ਦੀ ਅੱਧੀ ਤੋਂ ਜ਼ਿਆਦਾ ਫੌਜ ਮਰ ਗਈ, ਉੱਧਰ ਗਰਮੀ ਬਹੁਤ ਸੀ, ਮਈ ਦਾ ਮਹੀਨਾ ਸੀ ਅਤੇ ਫਿਰ ਪਾਣੀ ਦੀ ਵੀ ਲੋੜ ਸੀ। ਅਤੇ ਫਿਰ ਇਹ ਵਜ਼ੀਰ ਖਾਨ ਨੇ ਭਾਈ ਉਹਨੂੰ ਕਪੂਰੇ ਨੂੰ ਪੁੱਛਿਆ ਵੀ ਪਾਣੀ ਕਿੰਨੀ ਕੁ ਦੂਰ ਹੈ? ਉਹਨੇ ਕਿਹਾ ਜੇ ਤਾਂ ਅੱਗੇ ਜਾਓਗੇ, ਉਹਨੇ ਮੌਕਾ ਤਾੜ ਲਿਆ, ਖਿਦਰਾਣੇ ਦੀ ਢਾਬ 'ਤੇ ਸਿੱਖਾਂ ਦਾ ਕਬਜ਼ਾ ਹੈ, ਅੱਗੇ ਜਾਓਗੇ ਅਤੇ ਅੱਗੇ ਤੀਹ ਕਿਲੋਮੀਟਰ ਦੂਰ ਪਾਣੀ ਹੈ ਜਾਂ ਚਾਲੀ ਕਿਲੋਮੀਟਰ, ਪਿੱਛੇ ਮੁੜੋਗੇ ਤਾਂ ਦਸ ਕਿਲੋਮੀਟਰ। ਅਤੇ ਵਜ਼ੀਰ ਵਜ਼ੀਰ ਖਾਨ ਦੇ ਨਾਲ ਜਿਹੜੇ ਆਏ ਸੀ ਨਾ, ਉਹ ਕਹਿਣ ਲੱਗੇ, ਵਜ਼ੀਰ ਖਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਸੀਂ ਗੜ੍ਹੀ 'ਚ ਤਾਂ ਗ੍ਰਿਫਤਾਰ ਕਰ ਨਹੀਂ ਸਕੇ, ਇੱਥੇ ਕਿੱਦਾਂ ਕਰ ਲਵਾਂਗੇ? ਸੋ ਥੱਕ ਹਾਰ ਕੇ ਟੁੱਟ ਭੱਜ ਕੇ ਜਿਹੜਾ ਵਜ਼ੀਰ ਖਾਂ ਆਪਣੀ ਫੌਜ ਲੈ ਕੇ ਵਾਪਸ ਮੁੜ ਜਾਂਦਾ। ਇੱਧਰ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਖਿਦਰਾਣੇ ਦੀ ਢਾਬ ਤੋਂ ਥੱਲੇ ਆਉਂਦੇ ਨੇ, ਆਪਣੇ ਸਿੱਖਾਂ ਨੂੰ ਆ ਕੇ ਦੇਖਦੇ ਨੇ ਅਤੇ ਇਕੱਲੇ ਇਕੱਲੇ ਨੂੰ ਪਿਆਰ ਕਰਦੇ ਨੇ, ਮੇਰਾ ਪੰਜ ਹਜ਼ਾਰੀ, ਮੇਰਾ ਦਸ ਹਜ਼ਾਰੀ, ਮੇਰਾ ਵੀਹ ਹਜ਼ਾਰੀ। ਮਾਈ ਭਾਗ ਕੌਰ ਕੋਲ ਪਹੁੰਚਦੇ ਨੇ, ਕੁਝ ਜ਼ਖਮ ਆਏ ਨੇ ਸਰੀਰ ਨੂੰ, ਉਹਨਾਂ ਦਾ ਇਲਾਜ ਕਰਵਾਉਣ ਵਾਸਤੇ ਉਹਨਾਂ ਨੂੰ ਭੇਜ ਦਿੱਤਾ। ਇੱਧਰ ਮਹਾਂ ਸਿੰਘ ਕਦੇ ਕਦੇ ਹੋਸ਼ ਪਰਤਦੀ ਹੈ ਅਤੇ ਸੋਚਦਾ ਏ, ਸਤਿਗੁਰੂ ਬਖਸ਼ ਦੇ, ਬਖਸ਼ ਦੇ, ਕਿਰਪਾ ਕਰ ਦੇ ਮਹਾਰਾਜ, ਕਿਰਪਾ ਕਰ ਦਰਸ਼ਨ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਮਹਾਂ ਸਿੰਘ ਨੂੰ ਇਸ ਤਰ੍ਹਾਂ ਆਪਣੇ ਗੋਡੇ ਦੇ ਉੱਤੇ ਸਿਰ ਰੱਖ ਕੇ ਬੁੱਕਲ ਦੇ ਵਿੱਚ ਲੈ ਲੈਂਦੇ ਨੇ, ਪਾਣੀ ਉਹਦੇ ਮੂੰਹ ਵਿੱਚ ਪਾਉਂਦੇ ਨੇ, ਮੂੰਹ ਸਾਫ਼ ਕਰਦੇ ਨੇ, ਆਪਣੇ ਹਜੂਰੇ ਦੇ ਨਾਲ ਉਹਦਾ ਮੂੰਹ ਸਾਫ਼ ਕਰਦੇ ਨੇ। ਸਤਿਗੁਰ ਕਹਿਣ ਲੱਗੇ, ਮਹਾਂ ਸਿੰਘ ਕੁਝ ਮੰਗ ਲੈ, ਉਮਰ ਦੇ ਦੇਵਾਂ, ਰਾਜ ਭਾਗ ਦੇ ਦੇਵਾਂ। ਉਸ ਵੇਲੇ ਭਾਈ ਮਹਾਂ ਸਿੰਘ ਨੇ ਕਿਹਾ, ਪਾਤਸ਼ਾਹ, ਰਾਜ ਭਾਗ ਨਹੀਂ ਚਾਹੀਦਾ, ਉਮਰ ਵੀ ਨਹੀਂ ਚਾਹੀਦੀ, ਆਪ ਜੀ ਕਿਰਪਾ ਕਰੋ, ਰਹਿਮਤ ਕਰੋ ਪਾਤਸ਼ਾਹ। ਉਹ ਜਿਹੜਾ ਬੇਦਾਵਾ ਸਿੱਖ ਦੇ ਗਏ ਨੇ ਨਾ, ਉਹ ਭੁੱਲੜ ਨੇ ਮਹਾਰਾਜ, ਉਹ ਬੇਦਾਵਾ ਜਿਹੜਾ ਪਾੜ ਦਿਓ, ਬਖਸ਼ ਦਿਓ, ਬਖਸ਼ ਦਿਓ, ਰਹਿਮਤ ਕਰ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਹਾਂ ਸਿੰਘ ਦੇ ਸਾਹਮਣੇ ਉਹ ਬੇਦਾਵਾ ਪਾੜਿਆ। ਜਿਵੇਂ ਬੇਦਾਵਾ ਫਟਦਾ ਹੈ, ਭਾਈ ਮਹਾਂ ਸਿੰਘ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ, ਖੁਸ਼ੀ ਬਹੁਤ ਹੈ। ਗੁਰੂ ਦੇ ਵੱਲ ਇਸ ਤਰ੍ਹਾਂ ਧਿਆਨ ਲਾ ਕੇ ਤੱਕਦਾ ਹੈ। ਗੁਰੂ ਨੂੰ ਤੱਕਦਿਆਂ ਤੱਕਦਿਆਂ ਮਹਾਂ ਸਿੰਘ ਦੀ ਜਿਹੜੀ ਜੋਤ ਹੈ ਨਿਕਲ ਕੇ ਗੁਰੂ ਦੇ ਵਿੱਚ ਹੀ ਸਮਾ ਜਾਂਦੀ ਹੈ। ਇਸ ਤਰੀਕੇ ਦੇ ਨਾਲ ਭਾਈ ਮਹਾਂ ਸਿੰਘ ਟੁੱਟੀ ਹੋਈ ਗੰਢ ਲੈਂਦਾ ਹੈ। ਭਾਈ ਮਹਾਂ ਸਿੰਘ ਨੇ ਜਿਨ੍ਹਾਂ ਨੇ ਲਿਖ ਕੇ ਬੇਦਾਵਾ ਤਾਂ ਨਹੀਂ ਦਿੱਤਾ, ਪਰ ਜਿਹੜੇ ਬੇਦਾਵੀਏ ਹੋ ਗਏ ਸਨ ਉਹਨਾਂ ਨੂੰ ਸਤਿਗੁਰੂ ਦੇ ਕੋਲੋਂ ਬਖਸ਼ਾਇਆ ਹੈ। ਟੂਟੀ ਗੰਢ ਨਹਾਰ ਗੋਪਾਲ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਕਿ ਉਹ ਜਿਹੜਾ ਮਾਲਕ ਰੱਬ ਹੈ ਨਾ, ਉਹ ਟੁੱਟੀ ਗੰਢਣ ਵਾਲਾ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਮਾਘੀ ਦਾ ਤਿਉਹਾਰ ਹੈ ਸਿੱਖਾਂ ਦਾ, ਮਾਘ ਮਹੀਨੇ ਜੋ ਸਿੱਖਾਂ ਦਾ ਇਤਿਹਾਸਕ ਦਿਨ ਹੈ, ਉਹ ਧਰਤੀ ਖਿਦਰਾਣੇ ਦੀ ਢਾਬ ਦੇ ਕੋਲ ਜਿੱਥੇ ਸਿੱਖਾਂ ਨੇ ਸ਼ਹੀਦੀਆਂ ਪਾਈਆਂ, ਸ਼ਹੀਦ ਹੋਏ, ਅਤੇ ਸਤਿਗੁਰੂ ਨੇ ਫਿਰ ਉਹਨਾਂ ਨੂੰ ਮੁਕਤਿਆਂ ਦਾ ਨਾਂ ਦਿੱਤਾ ਗਿਆ ਸਤਿਗੁਰੂ ਵੱਲੋਂ, ਅਤੇ ਉਸ ਧਰਤੀ ਦਾ ਨਾਂ ਵੀ ਮੁਕਤਸਰ ਰੱਖਿਆ ਗਿਆ। ਅਤੇ ਉਹ ਜਿਹੜਾ ਸਿੱਖ ਕੌਮ ਦਾ ਇੱਕ ਫੈਸਲਾ ਕਿ ਮਈ ਮਹੀਨੇ ਵਿੱਚ ਗਰਮੀ ਬਹੁਤ ਹੁੰਦੀ ਹੈ, ਮਈ ਮਹੀਨੇ ਦੇ ਵਿੱਚ ਫਸਲਾਂ ਵੀ ਸਾਂਭਣੀਆਂ ਹੁੰਦੀਆਂ, ਇਸ ਕਰਕੇ ਜਿਹੜਾ ਇਹ ਦਿਨ ਹੈ ਨਾ, ਇਹ ਮਾਘ ਮਹੀਨੇ ਦੀ ਸੰਗਰਾਂਦ ਨੂੰ, ਮਾਘੀ ਨੂੰ ਮਨਾਇਆ ਜਾਵੇਗਾ। ਸੋ ਉਸ ਦਿਨ ਤੋਂ ਬਾਅਦ ਇਹ ਜਿਹੜਾ ਦਿਨ ਹੈ, ਭਾਵੇਂ ਮਈ ਮਹੀਨੇ ਦੀ ਲੜਾਈ ਸੀ, ਪਰ ਇਹ ਮਾਘ ਦੇ ਮਹੀਨੇ ਇਹ ਦਿਨ ਜਿਹੜਾ ਹੈ ਸਿੱਖੀ ਦੀ ਯਾਦ ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਮਨਾਇਆ ਜਾਂਦਾ ਹੈ। ਸਤਿਗੁਰੂ ਕਿਰਪਾ ਕਰਨ, ਜਿਵੇਂ ਭਾਈ ਮਹਾਂ ਸਿੰਘ ਉਹਨਾਂ ਨੇ ਆਪਣੀ ਟੁੱਟੀ ਹੋਈ ਸਿੱਖਾਂ ਦੀ ਟੁੱਟੀ ਹੋਈ ਗੰਢਾ ਕੇ ਗੁਰੂ ਦੇ ਨਾਲ ਜੋੜਿਆ, ਅਸੀਂ ਵੀ ਜੋ ਅਸੀਂ ਛੋਟੀ ਛੋਟੀ ਗੱਲ ਤੋਂ ਸਤਿਗੁਰੂ ਨੂੰ ਬੇਦਾਵਾ ਦੇ ਦਿੰਦੇ ਹਾਂ, ਗੱਲ ਨਹੀਂ ਮੰਨਦੇ ਗੁਰੂ ਦੀ, ਅਸੀਂ ਗੁਰੂ ਦੇ ਸਿੱਖ ਬਣੀਏ, ਗੁਰੂ ਦੀ ਹਰ ਗੱਲ ਮੰਨ ਕੇ ਅਸੀਂ ਵੀ ਆਪਣਾ ਜਿਹੜਾ ਬੇਦਾਵਾ ਹੈ ਸਾਡੇ ਵੱਲੋਂ ਦਿੱਤਾ ਹੋਇਆ ਉਹਨੂੰ ਪਾੜੀਏ, ਗੁਰੂ ਦੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।